Saadi Kheti ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਅੱਜ ਸਾਡੀ ਖੇਤੀ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਮੱਕ ਦੀ ਫਸਲ। ਇਹ ਚਾਰੇ ਵਾਲੀ ਮੱਕੀ ਆਪਾਂ ਬੀਜੀ ਹੈ। ਲਗਭਗ ਇਹ ਰਕਬਾ ਹੈਗਾ ਜੀ ਸਾਢੇ ਸੱਤ ਕਿੱਲੇ। ਤੇ ਇਹ ਤੋਂ ਪਹਿਲਾਂ ਇੱਥੇ ਬੇਬੀ ਕੋਰਨ ਸੀ, ਬੇਬੀ ਕੋਰਨ ਦੀ ਫਸਲ ਆਪਾਂ ਲੈ ਲਈ। ਉਸ ਤੋਂ ਬਾਅਦ ਮੀਂਹ ਦੀ ਗਿੱਲ ਦੇ ਉੱਪਰ ਹੀ ਪਹਿਲਾਂ ਤਵੀਆਂ ਫੇਰੀਆਂ ਤੇ ਫਿਰ ਸੁਪਰ ਸੀਡਰ, ਸੁਪਰ ਸੀਡਰ ਦੇ ਨਾਲ ਆਪਾਂ ਦੀ ਮੱਕ ਦੀ ਬਿਜਾਈ ਕਰਤੀ ਚਾਰੇ ਦੇ ਮਕਸਦ ਨਾਲ। ਸੱਤਰ ਕੁ ਕਿੱਲੋ ਦੇ ਕਰੀਬ ਬੀ ਪਿਆ ਕਿੱਲੇ ਦਾ। ਤੇ ਖਾਦਾਂ ਦੀ ਜੇ ਗੱਲ ਕਰੀਏ ਤਾਂ ਸਿੰਗਲ ਸੁਪਰ ਫਾਸਫੇਟ ਦੋ ਗੱਟਿਆਂ ਦਾ ਛਿੱਟਾ ਦਿੱਤਾ ਸੀ, ਜ਼ਮੀਨ ਥੋੜ੍ਹੀ ਜਿਹੀ ਕਮਜ਼ੋਰ ਹੈ, ਤੇ ਇੱਕ ਗੱਟਾ ਡੀ ਏ ਪੀ ਦਾ ਡਰਿਲ ਕਰਤਾ ਸੀ। ਹਫ਼ਤਾ ਕੁ ਹੋ ਗਿਆ ਇਹਨੂੰ ਬੀਜੇ ਨੂੰ, ਜਰਮੀਨੇਸ਼ਨ ਸੋਹਣੀ ਆਈ ਹੈ। ਤੇ ਹੁਣ ਇਹਨੂੰ ਪਾਣੀ ਦੀ ਤਿਆਰੀ ਕਰਾਂਗੇ, ਪਹਿਲੇ ਯੂਰੀਆ ਦੇਵਾਂਗੇ, ਪਾਣੀ ਲਾਵਾਂਗੇ। ਉਮੀਦ ਹੈ ਵੀ ਪਚਵੰਜਾ ਜਾਂ ਸੱਠ ਦਿਨਾਂ ਦੇ ਵਿੱਚ ਇਹ ਤਿਆਰ ਹੋ ਜੂਗੀ। ਉਦੋਂ ਬਾਅਦ ਇਹਦਾ ਕੀ ਆਪਾਂ ਨੂੰ ਭਾਅ ਮਿਲਦਾ ਹੈ, ਕੀ ਝਾੜ ਆਉਂਦਾ ਇਹਦਾ, ਕੀ ਖਰਚਾ ਆਉਂਦਾ, ਇਹ ਸਾਰਾ ਆਪਾਂ ਉਦੋਂ ਡਿਸਕਸ ਕਰਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।